ਬਿੱਟੂ ਸਾਹਿਬ ਨਵੇਂ ਨਕੋਰੀ ਮੰਤਰੀ ਬਣੇ ਹਲੇ। ਬਿੱਟੂ ਸਾਹਿਬ ਨੇ ਮਿੰਟੂ ਜੀ ਇੱਕ ਇੰਟਰਵਿਊ ਦੇ ਵਿੱਚ ਕੀ ਕਹਿ ਦਿੱਤਾ ਕਿ ਬਾਈ ਬੰਦੀ ਸਿੰਘਾਂ ਨੂੰ ਲੈ ਕੇ ਕਿ ਬਾਈ ਮੁਆਫੀ ਮਿਲਣੀ ਤਾਂ ਮਿਲਣੀ ਚਾਹੀਦੀ ਹੈ, ਕੋਈ ਗੱਲ ਨਹੀਂ, ਮੈਂ ਤਾਂ ਕਹਿੰਦਾ ਕਿ ਵਿੱਚ ਵਿਚਾਲੇ ਰਾਹ ਬਣਨ ਨੂੰ ਵੀ ਤਿਆਰ ਹਾਂ ਕਹਿੰਦੇ ਕਿ, ਤੇ ਦੂਜੇ ਪਾਸੇ ਨਾਲ ਹੀ ਉਹ ਕਹਿੰਦੇ ਕਿ ਬਾਈ ਸਾਰੀਆਂ ਗੱਲਾਂ ਭੁੱਲ ਕੇ ਮੂਵ ਔਨ, ਅੱਗੇ ਨੂੰ ਵਧੀਏ ਕਹਿੰਦੇ ਕਿ ਬਾਈ। ਮੈਨੂੰ ਲੱਗਦਾ ਉਹਨਾਂ ਨੇ ਮੋਦੀ ਸਾਹਿਬ ਦੀ ਕੋਈ ਨਾ ਪੁਰਾਣੀ ਇੱਕ ਮੈਨੂੰ ਕਹਾਵਤ ਯਾਦ ਆ ਗਈ ਮੋਦੀ ਸਾਹਿਬ ਦੀ, ਉਹ ਕਹਿੰਦੇ ਸੀ ਕਿ ਬਾਈ mind is not problem, problem is mindset ਕਹਿੰਦੇ ਕਿ। ਮੈਨੂੰ ਲੱਗਦਾ ਉਹ ਸ਼ਾਇਦ ਉਹਨਾਂ ਨੇ ਮੈਨੂੰ ਲੱਗਦਾ ਪੱਲੇ ਬੰਨ੍ਹ ਲਈ, ਉਹਨਾਂ ਨੂੰ ਲੱਗਿਆ ਹੋਣਾ ਇੱਦਾਂ ਕਿ ਯਾਰ ਬਾਈ ਹੁਣ ਮਾਈਂਡਸੈਟ ਥੋੜ੍ਹਾ ਚੇਂਜ ਕਰਨਾ ਪੈਣਾ ਹੈਗਾ। ਹੋ ਸਕਦਾ ਕੁਛ ਇਸ ਤਰ੍ਹਾਂ ਦਾ ਹੋਵੇ ਉਹਨਾਂ ਦੇ ਖਿਆਲ 'ਚ, ਪਤਾ ਨਹੀਂ ਉੱਤੋਂ ਉਹਨਾਂ ਦੇ ਦਬਾਅ ਹੋਵੇ, ਪਤਾ ਨਹੀਂ ਹੈ। ਕੀ ਕਹਾਣੀ ਲੱਗਦੀ ਹੈ ਤੁਹਾਨੂੰ?
ਨਹੀਂ, ਦੇਖੋ, ਮੈਨੂੰ ਹੋਰ ਤਰੀਕੇ ਨਾਲ ਗੱਲ ਲੱਗਦੀ ਆ।
ਜੀ।
ਪਹਿਲੀ ਗੱਲ ਇਹ ਆ ਕਿ ravneet bittu ਦੇ ਆਖਣ ਨਾਲ ਸਾਰਾ ਕੁਝ ਨਹੀਂ ਹੋ ਜਾਣਾ। ਦੂਜੀ ਗੱਲ ਇਹ ਕਿ ravneet bittu ਹੁਣ ਕਰੇ ਤੇ ਕਰੇ ਕੀ?
ਇਹ ਵੀ ਗੱਲ ਠੀਕ ਹੈ।
ਤੁਸੀਂ ਦੇਖੋ ਨਾ ਕਿ ਜਦੋਂ ਕਾਂਗਰਸ ਦੇ ਵਿੱਚ ਸੀ, ਹੁਣ ਇਹਨਾਂ ਦਾ ਸਿਧਾਂਤਕ ਪੈਂਤੜੇ ਦੀ ਮਜਬੂਰੀ ਦੱਸਦਾ ਮੈਂ ਤੁਹਾਨੂੰ ਕਿ ਜਿਸ ਵੇਲੇ ਕਾਂਗਰਸ ਦੇ ਵਿੱਚ ਸੀ ਉਦੋਂ ਇਹ ਖੁੱਲ੍ਹ ਕੇ 84 ਕਤਲੇਆਮ ਤੇ ਨਹੀਂ ਸਨ ਬੋਲ ਸਕਦੇ ਪਰ ਹੁਣ ਤੁਸੀਂ ਦੇਖਿਆ ਹੋਣਾ ਹੈ ਕਿ ਬਿੱਟੂ ਜੀ ਭਾਜਪਾ ਜੁਆਇਨ ਕਰਨ ਤੋਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਲੈ ਕੇ ਤੇ ਕਤਲੇਆਮ ਤੱਕ ਬੋਲਦੇ ਨੇ।
ਜੀ।
ਕਿਉਂ? ਕਿਉਂਕਿ 84 ਦੇ ਕਤਲੇਆਮ ਤੇ ਭਾਰਤੀ ਜਨਤਾ ਪਾਰਟੀ ਕਾਂਗਰਸ ਨੂੰ ਘੇਰਦੀ ਆ। ਹਾਲਾਂਕਿ ਲਿਖਤਾਂ ਦੇ ਵਿੱਚ ਦਰਜ ਆ ਕਿ ਉਸ ਵੇਲੇ ਕਹਿ ਲਓ ਕਿ ਦੇਸ਼ਮੁਖ ਨੇ ਕੀ ਕਿਹਾ, ਅਡਵਾਨੀ ਹੋਰਾਂ ਨੇ ਕੀ ਕੀਤਾ, ਇੱਥੋਂ ਤੱਕ ਕਿ FIR ਦੇ ਵਿੱਚ ਵੀ ਸੰਘ ਦੇ ਕੁਝ ਕਾਰਕੁਨਾਂ ਦੇ ਨਾਂ ਸਨ ਉੱਥੇ ਦਿੱਲੀ 'ਚ। ਦੂਜੇ ਪਾਸੇ ਹੁਣ ਭਾਜਪਾ 'ਚ ਆ ਕੇ ਉਹ ਕਾਂਗਰਸ ਵਾਲਾ ਸਟਾਂਸ ਤੇ ਰੱਖ ਨਹੀਂ ਸਕਦੇ। ਇਹ ਵੀ ਇੱਕ ਮਜਬੂਰੀ ਆ ਨਾ ਕਿ ਤੁਹਾਨੂੰ ਹੁਣ ਭਾਜਪਾ ਦੇ ਨਾਲ ਖਲੋਣਾ ਪਊਗਾ। ਦੂਜੀ ਗੱਲ ਕਿ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਜੋ ਇਹ ਗੱਲ ਕਹਿ ਰਹੇ ਆ ਕਿ ਬਈ ਮੈਂ ਰਾਹ ਦਾ ਰੋੜਾ ਨਹੀਂ ਬਣੂੰਗਾ ਵਗੈਰਾ ਵਗੈਰਾ ਵਗੈਰਾ, ਉਹ ਇਹ ਵੀ ਤੇ ਹੋ ਸਕਦਾ ਹੈ ਨਾ ਕਿ ਪੰਜਾਬ ਦੀ ਰਾਜਨੀਤੀ 'ਚ, ਕਿਉਂਕਿ ਉਹ ਕਹਿੰਦੇ ਮੇਰੇ ਹੱਥ 'ਚ ਖੁਜਲੀ ਹੁੰਦੀ ਹੈ, ਮੈਂ ਚੀਫ ਮਿਨਿਸਟਰ ਬਣਨਾ। ਤੇ ਤੁਹਾਨੂੰ ਪਤਾ ਕਿ ਚੀਫ ਮਿਨਿਸਟਰੀ ਵਾਸਤੇ ਇੱਕ ਬਹੁਤ ਵੱਡੇ ਸਹਿਯੋਗ ਦੀ ਜ਼ਰੂਰਤ ਹੁੰਦੀ ਆ, ਬਹੁਤ ਵੱਡੇ ਸਮਰਥਨ ਦੀ ਜ਼ਰੂਰਤ ਹੁੰਦੀ ਆ। ਤੇ ravneet bittu ਨੂੰ ਸਿੱਖਾਂ 'ਚੋਂ ਖਾਸ ਤੌਰ ਤੇ ਕਹਿ ਲਓ ਕਿ ਇੱਕ ਵਰਗ ਜਿਹੜਾ ਹੈ, ਵੱਡਾ ਵਰਗ ਕਹਿ ਸਕਦੇ ਆ, ਉਹ ਨਾ ਪਸੰਦ ਕਰਦਾ ਇਹਨਾਂ ਚੀਜ਼ਾਂ ਕਰਕੇ। ਕੀ ravneet bittu ਇਸ ਬਹਾਨੇ ਉਹਨੂੰ ਪਤਾ ਕਰਨਾ ਤੇ ਅਮਿਤ ਸ਼ਾਹ ਹੋਰਾਂ ਨੇ, ਤੇ ਅਮਿਤ ਸ਼ਾਹ ਤੇ ਪਹਿਲਾਂ ਹੀ ਕਹਿ ਚੁੱਕਾ ਕਿ ਨਹੀਂ, ਅਸੀਂ ਇਸ ਤਰ੍ਹਾਂ ਜਿਹੜੇ ਲੋਕ ਪਛਤਾਵਾ ਨਹੀਂ ਕਰਦੇ ਉਹਨਾਂ ਨੂੰ ਨਹੀਂ ਛੱਡਾਂਗੇ, ਕੋਈ ਰਿਆਇਤ ਨਹੀਂ ਦੇਵਾਂਗੇ। ਕੀ ਦਿੱਲੀ ਦੀ ਪੋਲਿਟਿਕਸ ਤੋਂ ਜੁਦਾ ਹੋ ਕੇ ਉਹਦੇ ਤੋਂ ਲੀਕ ਖਿੱਚ ਕੇ ravneet bittu ਆਪਣੀ ਇੱਥੋਂ ਦੀ ਲੋਕਲ ਪੋਲਿਟਿਕਸ ਦੇ ਮੱਦੇਨਜ਼ਰ ਤੇ ਨਹੀਂ ਕਹਿ ਰਹੇ? ਕਿਉਂਕਿ ਉਹਨਾਂ ਨੂੰ ਪਤਾ ਕਿ ਚਲੋ ਮੈਂ ਆਪਣੀ ਗੱਲ ਜਾਰੀ ਰੱਖਾਂ, ਜੋ ਹੋਣਾ ਉਹ ਕਰਨਾ ਤਾਂ ਉਤਲਿਆਂ ਨੇ ਆ, ਗੁਜਰਾਤ ਲੌਬੀ ਨੇ ਆ। ਤੇ ਵੈਸੇ ਹੁਣ ਤਾਂ ਕੇਂਦਰ ਸਰਕਾਰ ਦੇ ਵਿੱਚ ਇਕੱਲੀ ਭਾਰਤੀ ਜਨਤਾ ਪਾਰਟੀ ਵੀ ਕੁਝ ਨਹੀਂ ਕਰ ਸਕਦੀ। ਫਰਜ਼ ਕਰੋ ਕੱਲ ਨੂੰ ਕੋਈ ਜਿਹੜੇ ਸਹਿਯੋਗੀ ਦਲ ਹੈ ਇਹਨਾਂ ਦੇ, ਉਹ ਜੇ ਵਿਰੋਧ ਚ ਖਲੋ ਜਾਣ, ਕੋਈ ਵੀ ਫੈਸਲਾ ਲੈਣਾ, ਜੇ TDP ਹੈ, JDU ਹੈ, ਜੇ ਉਹ ਵਿਰੋਧ ਚ ਖਲੋ ਜਾਣ ਤੇ ਫਿਰ ਕੀ ਕਰੋਗੇ?
ਸੋ ਇਸ ਵਾਸਤੇ ਸਥਿਤੀ ਜਿਹੜੀ ਆ ਬੜੀ ਗੁੰਝਲਦਾਰ ਆ। Ravneet bittu ਲੋਕਲ ਪੋਲਿਟਿਕਸ ਦੇ ਮੱਦੇਨਜ਼ਰ ਠੀਕ ਹੋ ਸਕਦੇ ਆ ਕਿ ਆਪਣਾ ਪੈਂਤੜਾ ਹੁਣ ਮਜਬੂਰਨ ਉਹਨਾਂ ਨੂੰ ਬਦਲਣਾ ਪੈ ਰਿਹਾ। ਉਹ ਕਹਿੰਦੇ ਨੇ ਸ਼ਰੇਆਮ ਕਿ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਹਾਂ। ਮੈਂ ਤਾਂ ਨਹੀਂ ਨਾ ਆਪਣੇ ਕੋਲੋਂ ਕਹਿ ਰਿਹਾ, ਉਹ ਖੁਦ ਕਹਿ ਰਿਹਾ ਕਿ ਮੇਰੀ ਕਿਸਮਤ ਦੇ ਵਿੱਚ ਲਿਖਿਆ ਹੋਇਆ।
ਜੀ।
ਤਾਂ ਦੂਜੀ ਗੱਲ ਇਹ ਆ ਕਿ ਉਹਨਾਂ ਨੂੰ ਪਤਾ ਕਿ ਗਾਂਹ ਜਾ ਕੇ ਜਦੋਂ ਵੀ ਮੈਂ ਰਾਜਨੀਤੀ 'ਚ ਇੱਥੇ ਕਾਮਯਾਬ ਹੋਣਾ ਆ ਤਾਂ ਪੇਂਡੂ ਹਲਕਿਆਂ 'ਚ ਵਿਚਰਨਾ ਹੀ ਪਏਗਾ, ਉੱਥੇ ਲੋਕ ਘੇਰ ਕੇ ਖਲੋਣਗੇ ਇਹਨਾਂ ਮੁੱਦਿਆਂ ਤੇ। ਤੇ ਵੈਸੇ ਵੀ ਤੁਹਾਨੂੰ ਪਤਾ ਕਿ ਹੁਣ ਪੰਥਕ ਰਾਜਨੀਤੀ ਦਾ ਉਭਾਰ ਹੈ ਜਿਹੜਾ ਉਹ ਵੀ ਬੜਾ ਤੇਜ਼ੀ ਨਾਲ ਹੋ ਰਿਹਾ।
ਹੋ ਸਕਦਾ ਉਹਨੂੰ ਦੇਖ ਕੇ ਆਖਿਆ ਹੋਵੇ ਬਿੱਟੂ ਜੀ ਨੇ।
ਬਿਲਕੁਲ ਇਹ ਚੀਜ਼ ਆ। ਬਾਕੀ ਦੇਖੋ, ਜੇ ਕਰਨਾ ਚਾਹੋ ਨਾ, ਚਲੋ ਆਪਾਂ ਇਹ ਵੀ ਮੰਨ ਲੈਂਦੇ ਹਾਂ ਕਿਸੇ ਦੀ ਭਾਵਨਾ ਆਪਾਂ ਕਿਉਂ ਸ਼ੱਕ ਦੇ ਦਾਇਰੇ 'ਚ ਲੈਣੀ ਹੈ ਮਾਨ ਸਾਹਿਬ।
ਪਰ ਬਿੱਟੂ ਨੂੰ ਲੈ ਕੇ ਮਿੰਟੂ ਜੀ ਇੱਕ ਦੋ ਕਮੈਂਟ ਜੇ ਚਾਹੋ ਤਾਂ ਫਿਰ ਆਪਾਂ ਦੂਜੇ ਪਾਸੇ ਨੂੰ ਵਧ ਲਾਂਗੇ ਜੀ।
ਨਹੀਂ ਲੈ ਲਓ, ਕੋਈ ਗੱਲ ਨਹੀਂ, ਮੈਂ ਉਹ ਵੀ ਕਹਿ ਦਿਆਂ।
ਬਿੱਕਰ ਜੀ ਕਹਿੰਦੇ ਕਿ ਬਿੱਟੂ ਜੀ ਕਿਤੇ ਦੂਜੇ ਹਰਜੀਤ ਗਰੇਵਾਲ ਤਾਂ ਨਹੀਂ ਬਣ ਰਹੇ ਜੀ, ਕਹਿੰਦੇ ਕਿ ਨਾਲ ਹੀ ਇੱਧਰਲੇ ਪਾਸਿਓਂ ਆ ਅੰਮ੍ਰਿਤਪਾਲ ਜੀ, ਇਹ ਕਹਿੰਦੇ ਜੀ ਕਿ ਬਿੱਟੂ ਤਾਂ ਕਹਿੰਦਾ ਸੀ ਕਿ ਰਾਹੁਲ ਗਾਂਧੀ ਮੈਨੂੰ ਰਾਜੋਆਣਾ ਨੂੰ ਮਾਫ ਕਰਨ ਦੇ ਲਈ ਦਬਾਅ ਬਣਾ ਰਿਹਾ ਸੀਗਾ ਜੀ, ਕਹਿੰਦੇ ਕਿ ਬਾਈ ਇਹ
ਉਹੀ ਗੱਲ ਹੈ ਨਾ ਕਿ ਜਦੋਂ ਇਹ ਕਾਂਗਰਸ 'ਚ ਸੀ ਤੇ ਕੁਝ ਹੋਰ ਕਹਿ ਰਹੇ ਸੀ, ਜਦੋਂ ਕਾਂਗਰਸ ਛੱਡਣੀ ਸੀ ਉਦੋਂ ਕੁਝ ਹੋਰ ਕਹਿ ਰਹੇ ਸੀ, ਜਦੋਂ ਹੁਣ ਭਾਜਪਾ 'ਚ ਜੰਮ ਗਏ ਤੇ ਗਾਂਹ ਆਪਣੀ ਜੜ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਜਮਾਉਣਾ ਚਾਹੁੰਦੇ ਆ, ਉਹ ਉਦੋਂ ਹੁਣ ਉਹ ਕੁਝ ਹੋਰ ਕਹਿ ਰਹੇ ਆ।
ਜੀ।
ਇਹ ਇਹਨਾਂ ਦਾ ਸਟਾਂਸ, ਇਹਨਾਂ ਦਾ ਸਟੈਂਡ ਵਾਰ-ਵਾਰ ਬਦਲਿਆ।
ਜੀ।
ਇਹਨਾਂ ਨੇ ਪਹਿਲਾਂ ਕਿਹਾ ਸੀਗਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਇਹਨਾਂ ਦੀ ਭੂਆ ਉਹਨੇ ਵੀ ਕਿਹਾ ਸੀਗਾ, ਬਾਅਦ ਦੇ ਵਿੱਚ ਫੇਰ ਇਹ ਬਦਲ ਗਏ, ਹੁਣ ਫੇਰ ਬਦਲ ਰਹੇ ਨੇ। ਇਹ ਆਪਣੇ ਸਟਾਂਸ ਤੇ, ਆਪਣੇ ਸਟੈਂਡ ਤੇ ਕਿੰਨੀ ਦੇਰ ਖੜੇ ਰਹਿੰਦੇ ਆ, ਇਹਦੀ ਕੋਈ ਗਾਰੰਟੀ ਨਹੀਂ ਹੈਗੀ।
ਜੀ।
ਸੋ ਇਸ ਵਾਸਤੇ ਬਿਲਕੁਲ ਇਹਨਾਂ ਦੀ ਗੱਲ ਸਹੀ ਆ ਕਿ ravneet bittu ਪੈਰ ਪੈਰ ਤੇ ਥਿੜਕਦੇ ਰਹੇ ਨੇ ਆਪਣੀ ਕਹੀ ਗੱਲ ਤੋਂ। ਹੁਣ ਤੁਸੀਂ ਇਹ ਵੇਖੋ ਕਿ ਕਿਸਾਨੀ ਅੰਦੋਲਨ ਦੇ ਦਰਮਿਆਨ ਇਹਨਾਂ ਨੇ ਜੰਤਰ ਮੰਤਰ ਤੇ ਧਰਨਾ ਵੀ ਲਾਈ ਰੱਖਿਆ, ਪਰ ਜਦੋਂ ਆਪਣਾ ਵਿਰੋਧ ਸਟਾਰਟ ਹੋਇਆ ਉਦੋਂ ਕੀ ਕਹਿਣਾ ਸਟਾਰਟ ਕਰਤਾ, ਉਦੋਂ ਕੁਝ ਹੋਰ ਬੋਲੇ। ਤੋ ਇਹ ਹੈਗੇ ਤੇ ਇਸੇ ਤਰ੍ਹਾਂ ਦੇ ਪੋਲੀਟੀਸ਼ੀਅਨ ਆ। ਪਰ ਮੇਰਾ ਮੰਨਣਾ ਹੈ ਕਿ ਫਰਜ਼ ਕਰੋ, ਚਲੋ ਇੱਕ ਵੇਲੇ ਆਪਾਂ ਮੰਨ ਵੀ ਲੈਂਦੇ ਹਾਂ ਕਿ ravneet bittu ਸ਼ਾਇਦ ਹਿਰਦੇ ਪਰਿਵਰਤਨ ਕਰਕੇ ਸੋਚ ਬਦਲ ਕੇ ਕੁਝ ਚੰਗਾ ਕਰਨ ਜਾ ਰਹੇ, ਤਾਂ ਅਸੀਂ ਉਹਨਾਂ ਨੂੰ ਕੋਈ ਠਿੱਬੀ ਨਹੀਂ ਲਾ ਰਹੇ, ਅਸੀਂ ਉਹਨਾਂ ਨੂੰ ਕੋਈ ਕਹਿ ਲਓ ਕਿ ਨੁਕਸਾਨ ਨਹੀਂ ਪਹੁੰਚਾ ਰਹੇ, ਉਹ ਕਰਨ। ਪਰ ਮੰਗ ਜਿਹੜੀ ਹੋਣੀ ਚਾਹੀਦੀ ਆ, ਮੇਰਾ ਇੱਕੋ ਇੱਕ ਇਹਦੇ 'ਚ ਨਜ਼ਰੀਆ ਰਿਹਾ ਸਾਲਾਂ ਤੋਂ ਸਾਲਾਂ ਤੋਂ ਮੇਰਾ ਇੱਕੋ ਇੱਕ ਨਜ਼ਰੀਆ ਹੈ ਕਿ ਬਈ ਤੁਸੀਂ ਯਾਰ ਸਿੱਧੇ ਤੌਰ ਤੇ ਇਹ ਗੱਲ ਕਹੋ ਕਿ ਪੰਜਾਬ ਲਈ ਜਦੋਂ ਉਸ ਸਮੇਂ ਦਾ ਦੌਰ ਚੱਲਦਾ ਸੀਗਾ, ਜਿਸ ਨੂੰ ਕੋਈ ਕਾਲੇ ਦੌਰ ਵਜੋਂ ਜਾਣਦਾ ਹੈ ਜਾਂ ਪਰਿਭਾਸ਼ਿਤ ਕਰਦਾ ਹੈ, ਕੋਈ ਉਸ ਨੂੰ ਖਾੜਕੂਵਾਦ ਕਹਿੰਦਾ, ਕੋਈ ਮਿਲੀਟੈਂਸੀ ਦਾ ਦੌਰ ਕਹਿੰਦਾ, ਉਹ ਆਪੋ ਆਪਣਾ ਕਹਿ ਲਓ ਕਿ ਵਿਚਾਰ ਹੈ, ਇਹਨਾਂ ਦਾ ਨਜ਼ਰੀਆ। ਤੋ ਉਸ ਦੌਰ ਦੇ ਵਿੱਚ ਜੋ ਕੁਝ ਹੋਇਆ ਉਹਨੂੰ ਸਮੁੱਚਤਾ 'ਚ ਸਮੇਟ ਕੇ ਤੁਸੀਂ ਕਿਸੇ ਕਮਿਸ਼ਨ ਦਾ ਗਠਨ ਕਰਵਾ ਲਓ ਨਾ
ਜੀ।
ਉਹਦੇ 'ਚ ਫੇਕ ਐਨਕਾਊਂਟਰਾਂ ਦਾ ਮਸਲਾ, ਹੁਣ ਜਿਵੇਂ ਆਪਾਂ ਇੱਕ ਦਿਨ ਆ ਵੇਖਿਆ ਸੀਗਾ ਪਿੱਛੇ ਜੇ ਫੈਸਲਾ ਆਇਆ ਕਿ ਇੱਕ ਹਿੰਦੂ ਜਿਹੜਾ ਮੁੰਡਾ ਸੀ ਗੁਲਸ਼ਨ, ਉਹਦਾ ਵੀ ਐਨਕਾਊਂਟਰ ਹੋਇਆ। ਤਾਂ ਮਤਲਬ ਕਿ ਹਨੇਰਗਰਦੀ ਦੇ ਵਿੱਚ ਜ਼ੁਲਮ ਦਾ ਸ਼ਿਕਾਰ ਉਸ ਵੇਲੇ ਇਕੱਲੇ ਸਿੱਖ ਨੌਜਵਾਨ ਨਹੀਂ ਹੋਏ, ਹਿੰਦੂ ਵੀ ਹੋਏ ਨੇ। ਤਾਂ ਹੋ ਸਕਦਾ ਕੁਝ ਦੂਜੇ ਧਰਮਾਂ ਦੇ ਕੇਸਾਂ 'ਚ ਵੀ ਹੋਣ, ਇਸ ਤਰ੍ਹਾਂ ਦੇ ਮਾਮਲਿਆਂ 'ਚ ਵੀ ਹੋਣ, ਜਾਂ ਕਸ਼ਮੀਰ ਦੇ ਵਿੱਚ ਜੋ ਚੱਲਿਆ ਪਿੱਛੇ ਜੇ ਤੁਹਾਨੂੰ ਯਾਦ ਹੋਣਾ ਹੈ, ਜਦੋਂ ਇੱਕ ਫੈਸਲਾ ਆਇਆ ਸੀਗਾ ਨਾ 370 ਤੇ ਉਹਦੇ ਵਿੱਚ ਇੱਕ ਜਸਟਿਸ ਸਾਹਿਬ ਜਿਹੜੇ ਉਸ ਬੈਂਚ ਦੇ ਵਿੱਚ ਬੈਠੇ ਸੀ, ਉਹਨਾਂ ਨੇ ਆਪਣੀ ਇੱਕ ਰਾਏ ਦਰਜ ਕਰਾਈ ਸੀਗੀ ਵਰਡਿਕਟ ਦੇ ਵਿੱਚ।
ਜੀ,
ਤਾਂ ਉਹਨਾਂ ਦੀ ਨੋਟਿੰਗ ਇਹ ਸੀਗੀ ਕਿ ਮੇਰਾ ਮੰਨਣਾ ਹੈ ਕਿ ਕਸ਼ਮੀਰ ਦੇ ਹਾਲਾਤ ਦੇ ਮੱਦੇਨਜ਼ਰ 80ਵੇਂ ਵਾਸਤੇ, ਯਾਨੀ 80 ਦੇ ਦਹਾਕੇ 'ਚ ਜੋ ਵੀ ਵਾਪਰਿਆ, ਕਿ ਉਹਦੇ ਵਾਸਤੇ ਇੱਕ ਕਮਿਸ਼ਨ ਦਾ ਉਚੇਚੇ ਤੌਰ ਤੇ ਗਠਨ ਕਰਨਾ ਚਾਹੀਦਾ ਤੇ ਮਾਮਲਿਆਂ ਨੂੰ ਬਰੀਕੀ ਨਾਲ ਵੇਖਣਾ ਤੇ ਨਜਿੱਠਣਾ ਚਾਹੀਦਾ ਜੇ ਇੱਕ ਜਸਟਿਸ ਇਸ ਪੁਆਇੰਟ ਆਫ View ਨਾਲ ਇਹਨਾਂ ਚੀਜ਼ਾਂ ਨੂੰ ਵੇਖਦਾ, ਵਾਚਦਾ ਕਿ ਸਾਡੀ ਲੀਡਰਸ਼ਿਪ ਨੂੰ ਇਹ ਚੀਜ਼ਾਂ ਨਹੀਂ ਦਿਸਦੀਆਂ, ਤਾਂ ਇਕਬਾਲ ਸਿੰਘ ਲਾਲਪੁਰਾ, ravneet singh bittu, ਸੁਨੀਲ ਜਾਖੜ, ਹਰਜੀਤ ਗਰੇਵਾਲ, ਇਹ ਸਾਰੇ ਚਲੇ ਜਾਣ, ਕਹਿਣ ਕਿ ਕਮਿਸ਼ਨ ਬਣਾ ਦਿਓ, ਜਿਹੜੇ ਵੀ ਇਸ ਤਰ੍ਹਾਂ ਦੇ ਸਾਰੇ ਮਾਮਲੇ ਸਾਰੇ ਹੀ ਨਜਿੱਠ ਦਿਓ, ਤੇ ਉਹਦੇ 'ਚ ਜੇ ਕੋਈ ਹੋਰ ਵੀ ਹੈਗਾ ਤੇ ਮੇਰਾ ਤਾਂ ਨਜ਼ਰੀਆ ਵੈਸੇ ਤੇ ਮੇਰਾ ਸਟੈਂਡ ਵੀ ਸਪਸ਼ਟ ਹੈ ਇਸ ਬਾਬਤ।
ਜੀ।
ਮੈਂ ਤਾਂ ਕਹਿੰਦਾ ਚਾਹੇ ਉਹ ਹਿੰਦੂ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਮੁਸਲਮ ਹੈ, ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੇ ਦੌਰ ਚੱਲੇ ਆ, ਜੇ ਕਿਸੇ ਨੇ ਕਹਿ ਲਓ ਕਿ 25-30 ਸਾਲ ਕੈਦ ਕੱਟ ਲਈ ਆ, ਹਾਲਾਂਕਿ ਇਹਦੇ 'ਚ ਇੱਕ ਵਿਵਾਦ ਹੈ, ਫਿਰ ਉਹ ਅੰਮ੍ਰਿਤਪਾਲ ਸਿੰਘ ਵਾਲੀ ਗੱਲ ਕਿ ਜਿੱਤੇਗਾ ਤੇ ਰਿਹਾਅ ਹੋ ਜਾਏਗਾ। ਇੱਥੇ ਉਮਰ ਕੈਦ ਦੀ ਪਰਿਭਾਸ਼ਾ ਗਲਤ ਦੱਸਦੇ ਨੇ ਕੁਝ ਲੋਕ। ਉਮਰ ਕੈਦ ਨੂੰ ਡਿਫਾਈਨ ਕਰ ਚੁੱਕਾ ਹੈ ਸੁਪਰੀਮ ਕੋਰਟ ਕਿ ਉਮਰ ਕੈਦ ਦਾ ਮਤਲਬ ਉਮਰ ਕੈਦ ਹੈ। ਇਹ ਇੱਥੇ ਬਿਲਕੁਲ ਗੁੰਮਰਾਹ ਕਰਦੇ ਨੇ ਕੁਝ ਲੋਕ, ਕੁਝ ਨੇਤਾ ਜਜ਼ਬਾਤੀ ਕਰਦੇ ਕਿ ਸਜ਼ਾ ਪੂਰੀ ਹੋ ਗਈ। ਜਿਹਨੂੰ ਉਮਰ ਕੈਦ ਹੈ ਉਹਨੂੰ ਉਮਰ ਕੈਦ ਹੀ ਆ ਕਮਾਲ ਦੀ ਗੱਲ ਹੈ ਕਿ ਜਿਹੜੇ ਸਿੱਖ ਬੰਦੀ ਰਹਿ ਚੁੱਕੇ ਕੁਝ ਹੁਣ ਸਿਆਸਤ ਦੇ ਹਿੱਸੇਦਾਰ ਨੇ, ਮੈਂ ਉਹਨਾਂ ਦੇ ਬਿਆਨ ਵੀ ਦੇਖੇ, ਉਹ ਵੀ ਉਮਰ ਕੈਦ ਨੂੰ ਇਸ ਤਰ੍ਹਾਂ ਹੀ ਡਿਫਾਈਨ ਕਰਦੇ ਆ ਕਿ 14 ਸਾਲ ਹੋ ਗਏ ਜੀ।
ਜੀ। ਜੀ, ਜੀ
ਨਹੀਂ, ਉਮਰ ਕੈਦ ਦੀ ਪਰਿਭਾਸ਼ਾ ਜਿਹੜੀ ਹੈ ਉਹ ਉਮਰ ਕੈਦ ਹੀ ਆ।
ਇਹਦੀ ਵਿਆਖਿਆ ਕੋਰਟਾਂ ਨੇ ਤੈਅ ਕੀਤੀ ਹੈ ਵੱਖ-ਵੱਖ ਸਮੇਂ ਤੇ, ਕਿਉਂਕਿ ਕਈ ਵਾਰ ਇਹ ਮਾਮਲਾ ਗਿਆ। ਪਰ ਉਹਦੇ 'ਚ ਕੀ ਹੈ ਕਿ ਜਿੱਦਾਂ ਆਪਾਂ ਦੇਖੀਏ ਤਾਂ ਸਟੇਟ ਸਰਕਾਰ ਆ ਜਾਂ ਸੈਂਟਰਲ ਗਵਰਨਮੈਂਟ ਹੈ, ਉਹਨਾਂ ਦੇ ਕੋਲ ਅਧਿਕਾਰ ਹੈ, ਰਾਸ਼ਟਰਪਤੀ ਹੈ ਜਾਂ ਰਾਜਪਾਲ ਆ, ਉਹ ਕਿਸੇ ਨੂੰ ਰਿਹਾਅ ਕਰ ਸਕਦੇ ਆ ਤੇ ਉਮਰ ਕੈਦੀ ਧੜਾ ਧੜ ਰਿਹਾਅ ਵੀ ਹੁੰਦੇ ਆ। ਤਾਂ ਤੁਸੀਂ ਇੱਕ ਪੈਮਾਨਾ ਰੱਖ ਸਕਦੇ ਹੋ ਕਿ 25 ਸਾਲ ਪੁਰਾਣਾ ਕੇਸ ਆ ਜਾਂ 28 ਸਾਲ ਪੁਰਾਣਾ ਕੇਸ ਆ, ਬਈ ਉਹ ਕਮਿਸ਼ਨ ਦੇ ਵਿੱਚ ਲਿਆ ਜਾਵੇ ਤੇ ਫਿਰ ਇੱਕ ਰਸਤਾ ਬਣ ਸਕਦਾ। ਤਾਂ ਚਾਹੇ ਕਿਸੇ ਵੀ ਧਰਮ ਦਾ, ਮਜ਼ਹਬ ਦਾ, ਚਾਹੇ ਉਹ ਕਿਸੇ ਵੀ ਸਟੇਟ ਦਾ, ਮੇਰਾ ਤਾਂ ਉਹਦੇ ਨਾਲ ਇਹ ਰਹੇਗਾ ਹੀ ਰਹੇਗਾ ਨਜ਼ਰੀਆ। ਵਿਅਕਤੀਗਤ ਤੌਰ ਤੇ ਮੇਰੀ ਰਾਏ ਇਹੀ ਰਹੇਗੀ ਕਿ ਹਾਂ ਬਾਈ, ਉਹਦੇ ਜਜ਼ਬਾਤ ਬਦਲ ਚੁੱਕੇ ਨੇ, ਉਹਦੇ ਹੁਣ ਹਾਲਾਤ ਬਦਲ ਚੁੱਕੇ ਆ। ਜੇ ਕੋਈ ਜ਼ਿੰਦਗੀ ਦੇ ਕਹਿ ਲਓ ਕਿ ਵਿੱਚ ਵਿਚਾਲੜੇ ਜਾਂ ਆਖਰੀ ਪੜਾਅ ਤੇ ਸ਼ਹਿਰੀ ਬਣ ਕੇ ਜਿਉਣਾ ਚਾਹੁੰਦਾ ਹੈ, ਸ਼ਾਂਤਮਈ ਜੀਵਨ ਜਿਉਣਾ ਚਾਹੁੰਦਾ ਹੈ, ਤੇ ਯਾਰ ਕੀ ਫਰਕ ਪੈਂਦਾ? ਉਹਦੇ 'ਚ ਮੇਰੀ ਨਜ਼ਰ 'ਚ ਧਰਮ ਜਾਂ, ਕਿਉਂਕਿ ਚਲੋ ਠੀਕ ਹੈ, ਹਰੇਕ ਦਾ ਨਜ਼ਰੀਆ ਆਜ਼ਾਦ ਹੈ, ਮੇਰਾ ਮੰਨਣਾ ਕਿ ਉਹ ਸਾਰੇ ਇਸ ਤਰ੍ਹਾਂ ਦੇ ਜਿਹੜੇ ਕੇਸ ਹੈ ਉਹਨਾਂ ਨੂੰ ਇਸੇ ਤਰ੍ਹਾਂ ਹੀ ਕਮਿਸ਼ਨ ਬਣਾ ਕੇ ਨਜਿੱਠ ਲੈਣਾ ਚਾਹੀਦਾ। ਕੀ ਦਿੱਕਤ ਹੈ?
ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ। ਇੱਧਰਲੇ ਪਾਸਿਓਂ ਸੱਤਾ ਜੀ ਇਹ ਕਹਿੰਦੇ ਕਿ ਬਿੱਟੂ ਤਾਂ ਕਿਸਾਨ ਅੰਦੋਲਨ ਵੇਲੇ ਵੀ ਕਹਿ ਰਹੇ ਸੀਗੇ, ਕਹਿੰਦੇ ਕਿ ਜੇ ਮੋਦੀ ਸਾਹਿਬ ਤਿੰਨ ਕਾਨੂੰਨ ਵਾਪਸ ਲੈ ਲੈਣ ਤਾਂ ਮੈਂ ਬੰਦੀ ਸਿੰਘਾਂ ਨੂੰ ਮਾਫ ਕਰ ਦੇਵਾਂਗਾ ਜੀ। ਤਾਂ ਉਸ ਵੇਲੇ ਵੀ ਦੇਖ ਲਓ ਹੁਣ ਮੋਦੀ ਸਾਹਿਬ ਵੀ ਉਹ ਵੀ ਇੱਥੇ ਹੈ ਤੇ ਬਿੱਟੂ ਜੀ ਵੀ ਇੱਥੇ ਆ।
ਨਹੀਂ ਨਹੀਂ, ਇਹ ਤੇ ਪੈਰ ਪੈਰ ਤੇ ਬਦਲਦੇ ਸੀ। ਅੱਛਾ, ਇਹ ਤੇ ਇੱਕ ਵਾਰੀ ਨਾ ਹਰਜੀਤ ਗਰੇਵਾਲ ਦੇ ਨਾਲ ਡਿਬੇਟ ਕਰ ਰਹੇ ਸਨ ਤੇ ਇਹਨੇ ਕਿਹਾ ਮੈਂ ਛਿੱਤਰ ਲਾ ਕੇ ਮਾਰਨਾ ਤੇ ਮੈਂ ਨਿਊਜ਼ 18 ਤੇ ਉਹ ਮੁੰਡਾ ਪੰਕਜ ਹੈ ਜਿਹੜਾ, ਉਹ ਦੋਨਾਂ ਨੂੰ ਲੈ ਕੇ ਉੱਥੇ ਦਿੱਲੀ ਦੇ ਕਿਸੇ ਪਾਰਕ 'ਚ, ਕਿ ਪਤਾ ਨਹੀਂ ਪੰਜਾਬ ਦੇ ਕਿਸੇ ਪਾਰਕ 'ਚ ਗੱਲ ਕਰ ਰਿਹਾ ਸੀ।
ਹਾਂਜੀ,
ravneet bittu ਨੇ ਆਖਿਆ ਸੀ, ਬੜਾ ਭੈੜਾ ਬੋਲਿਆ ravneet bittu, ਹਰਜੀਤ ਗਰੇਵਾਲ ਨੂੰ ਛਿੱਤਰ ਲੈ ਕੇ ਪੈ ਗਿਆ ਸੀ ਚੱਲਦੀ ਡਿਬੇਟ 'ਚ।
ਤੇ ਬਾਅਦ ਚੋਂ ਕਲਿੱਪ ਜਦੋਂ ਇੱਧਰ ਆਏ ਭਾਜਪਾ 'ਚ ਤਾਂ ਚੱਲਿਆ ਫਿਰ ਦੁਬਾਰੇ ਤੋਂ।
ਤਾਂ ਹੁਣ ਦੇਖ ਲਓ ਹਰਜੀਤ ਗਰੇਵਾਲ ਇਹਨਾਂ ਦਾ ਸੀਨੀਅਰ ਹੈ, ਤੁਹਾਨੂੰ ਪਤਾ ਹੀ ਆ RSS 'ਚ ਕਿੰਨੀ ਪਕੜ ਆ, ਤੇ ਉੱਥੇ ਜਾ ਕੇ ਹੋ ਸਕਦਾ ਕਿ ਜਦੋਂ ਕਿਤੇ ਹਾਲ 'ਚ ਮਿਲਦੇ ਹੋਣਗੇ ਤੇ ਗੋਡੀ ਹੱਥ ਵੀ ਲਾਉਂਦਾ ਹੋਏਗਾ ravneet bittu.
ਜੀ
ਸੋ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ravneet bittu ਜੀ ਦੀ ਰਾਜਨੀਤੀ ਦਾ ਪੈਂਤੜਿਆਂ ਤੋਂ ਉਖੜਨ ਦਾ ਆਪਣਾ ਇਤਿਹਾਸ ਹੈ, ਇਹ ਇਹਦੇ ਤੇ ਬਰਕਰਾਰ ਰਹਿਣ, ਚਲੋ ਸਾਨੂੰ ਕੋਈ ਇਤਰਾਜ਼ ਵੀ ਨਹੀਂ ਹੈ।
ਜੀ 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 ਜੀ। ਤਾਂ ਇੱਧਰਲੇ ਪਾਸੇ ਤੋਂ ਕਾਫੀ ਵੀਰਾਂ ਦੇ ਕਮੈਂਟ ਆਏ ਆ ਕਰੇ ਕਿ ਜੇ ਫਿਰ ਤਾਂ ਕਹਿੰਦੇ ਕਿ ਮੁੱਦਾ ਹੀ ਖਤਮ ਹੋ ਜਾਣਾ ਜੀ ਚੋਣਾਂ ਦੇ ਵਿੱਚ, ਕਹਿ ਲਓ ਕਿ ਪੋਲੀਟੀਕਲੀ ਦਾ ਇੱਕ ਜੇ ਇਸ ਤਰ੍ਹਾਂ ਦੇ ਨਾਲ ਹੋ ਜਾਵੇ, ਸੰਭਵ ਹੋ ਜਾਵੇ।
ਨਹੀਂ, ਮੈਂ ਤੇ ਮੁੱਦਾ ਖਤਮ ਹੀ ਚਾਹੁੰਦਾ।
ਜੀ, ਨਹੀਂ ਤੁਸੀਂ ਚਾਹੁੰਦੇ ਬਟ ਕਿ ਪੋਲੀਟੀਸ਼ੀਅਨ ਹੋ ਸਕਦਾ ਨਾ ਚਾਹੁੰਦੇ ਹੋਣ ਬਹੁਤੇ।
ਮੈਨੂੰ ਜੇ ਪੁੱਛੋਗੇ, ਦੇਖੋ ਹਾਂਜੀ ਬਿਲਕੁਲ ਮਾਨ ਸਾਹਿਬ, ਜੇਲ੍ਹਾਂ ਦੇ ਦਰਦ, ਜੇਲ੍ਹਾਂ ਦੇ ਹੱਥੋਂ ਹੋਈਆਂ ਬਰਬਾਦੀਆਂ ਦੇ ਜਿਹੜੇ ਘਰਾਂ 'ਚ ਨਿਸ਼ਾਨ ਹੁੰਦੇ, ਉਹ ਮੈਂ ਉਹਨਾਂ ਤੋਂ ਵਾਕਿਫ
ਜੀ
ਹਾਂ। ਚਲੋ ਸਾਡੇ ਜੀਵਨ 'ਚ ਮਤਲਬ ਕਿ ਦੌਰ ਆਏ ਨੇ, ਬਹੁਤ ਸਾਰੇ ਲੋਕਾਂ ਦੇ ਜੀਵਨ 'ਚ ਐਸੇ ਦੌਰ ਆਉਂਦੇ ਆ। ਮੈਂ ਪੀੜਾਂ ਵੇਖੀਆਂ ਨੇ, ਮੈਂ ਇਹਨਾਂ ਬਰਬਾਦੀਆਂ ਦੇ ਨਿਸ਼ਾਨਾਂ ਦਾ ਗਵਾਹ ਵੀ ਰਿਹਾ, ਪੀੜਤ ਵੀ ਰਿਹਾ। ਸੋ ਇਸ ਵਾਸਤੇ ਮੇਰੀ ਹਮਦਰਦੀ ਵੀ ਜਾਏਗੀ ਨਾਲ, ਤੇ ਮੇਰਾ ਆਪਣਾ ਵਿਅਕਤੀਗਤ ਨਜ਼ਰੀਆ ਵੀ ਹੈ ਜੋ ਇੱਕ ਮਨੁੱਖ ਦਾ ਹੋਣਾ ਵੀ ਚਾਹੀਦਾ ਕਿ 25-30 ਸਾਲ ਸਜ਼ਾ ਦਾ ਬਹੁਤ ਲੰਮਾ ਵਕਫਾ ਹੈ।
ਮੈਂ ਤਾਂ ਹੀ ਕਹਿ ਰਿਹਾ ਨਾ ਕਿ ਜਜ਼ਬਾਤ ਵੀ ਬਦਲ ਜਾਂਦੇ ਆ, ਹਾਲਾਤ ਵੀ ਬਦਲ ਜਾਂਦੇ ਆ। ਤਦ ਤੱਕ ਕਿ ਤੁਸੀਂ ਜ਼ਰੂਰ ਕਿਸੇ ਨੂੰ ਮਾਰ ਕੇ ਸਾੜਨਾ ਹੀ ਆ ਕਿ ਉੱਥੇ ਬਸ ਮਰ ਜਾਵੇ ਤੇ ਉੱਥੇ ਹੀ ਉਹਦਾ ਕੰਮ ਹੋ ਜਾਵੇ। ਜੇ ਉਹ ਆਮ ਸ਼ਹਿਰੀ ਬਣ ਕੇ, ਜੇ ਆਮ ਇੱਕ ਕੈਦੀ ਬਣ ਕੇ ਉਹ ਕੈਦ ਕੱਟ ਰਿਹਾ, ਜੇ ਉਹ ਆਪਣੀ ਜ਼ਿੰਦਗੀ ਖੁੱਲ੍ਹੇ 'ਚ ਕੱਟ ਲਵੇ, ਕੀ ਦਿੱਕਤ ਹੈ ਯਾਰ ਸਾਨੂੰ? ਮੈਨੂੰ ਚਾਹੇ ਉਹ ਮੁਸਲਮਾਨ ਆ ਚਾਹੇ ਹਿੰਦੂ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਤੇ ਇਹ ਮੇਰਾ ਵਿਅਕਤੀਗਤ ਨਜ਼ਰੀਆ, ਸਾਲਾਂ ਤੋਂ ਇਹੀ ਨਜ਼ਰੀਆ ਮੇਰਾ। ਬਹੁਤ ਖਬਰਾਂ ਕੀਤੀਆਂ ਅਸੀਂ, ਉਸ ਵੇਲੇ ਤੋਂ ਕਰ ਰਹੇ ਹਾਂ ਜਦੋਂ ਤੋਂ ਭਾਈ ਗੁਰਬਖਸ਼ ਸਿੰਘ ਹੜਤਾਲ ਤੇ ਗਏ ਸਨ, ਭੁੱਖ ਹੜਤਾਲ ਕੀਤੀ ਸੀ, ਉਦੋਂ ਤੋਂ ਲੈ ਕੇ ਮੇਰਾ ਵਿਅਕਤੀਗਤ ਨਜ਼ਰੀਆ ਮੇਰੀ ਸੋਚ ਦੇ ਮੁਤਾਬਕ ਇਹੀ ਹੋਇਆ। ਮੁੱਦਾ ਸਿਆਸਤ ਲਈ ਖਤਮ ਹੋ ਸਕਦਾ, ਪਰ ਮੈਂ ਸਮਝਦਾ ਕਿ ਇਹ ਮੁੱਦਾ ਖਤਮ ਹੋਵੇ ਤਾਂ ਠੀਕ ਹੈ, ਬਿਹਤਰ ਹੈ, ਕਿਉਂਕਿ ਇਸ ਖਤਮ ਹੋਏ ਮੁੱਦੇ ਨਾਲ ਕਈਆਂ ਦੀ ਜ਼ਿੰਦਗੀ ਸ਼ੁਰੂ ਹੋ ਸਕਦੀ ਆ।
ਜੀ। ਬਿਲਕੁਲ ਬਿਲਕੁਲ, ਤੇ ਇੱਕ ਮਿਸਾਲ ਵੀ ਹੋ ਸਕਦੀ ਹੈ ਅੱਗੇ ਲਈ, ਇੱਕ ਸੈੱਟ ਹੋ ਸਕਦੀ ਹੈ, ਇੱਕ ਐਗਜ਼ਾਮਪਲ।
ਬਿਲਕੁਲ, ਦੇਖੋ ਨੇੜਤਾ ਹੁੰਦੀ ਆ ਨਾ।
ਜੀ
ਇਸ ਵੇਲੇ ਜੇ ਆਪਾਂ ਵੇਖੀਏ ਤਾਂ ਅਲੈਦਗੀ ਦੀ ਭਾਵਨਾ ਜਿਹੜੀ ਆ ਉਹ ਕਈ ਕੌਮਾਂ 'ਚ ਹੈਗੀ ਆ, ਜਾਂ ਕਹਿ ਲਓ ਕਿ ਕਈ ਸਟੇਟਾਂ ਦੇ ਵਿੱਚ ਹੈਗੀ ਆ। ਤੇ ਜਦੋਂ ਇਸ ਤਰ੍ਹਾਂ ਦੇ ਫਿਰ ਵੱਡੇ ਫੈਸਲੇ ਲਏ ਜਾਂਦੇ ਨੇ ਤੇ ਜਿਹੜੇ ਇਤਿਹਾਸ ਨੂੰ ਕਹਿ ਲਓ ਕਿ ਨਵੇਂ ਸਿਰੇ ਤੋਂ ਫਿਰ ਇੱਕ ਵਾਰੀ ਪੁਨਰਜੀਵਿਤ ਕਰਕੇ ਸਾਡੇ ਸਾਹਮਣੇ ਜੋ ਗਲਤੀਆਂ ਉਹਨਾਂ ਦੀ ਕਰੈਕਸ਼ਨ ਕਰਦੇ ਨੇ, ਤਾਂ ਉਹ ਅਲੈਦਗੀ ਦੀ ਭਾਵਨਾ ਪੂਰੀ ਤਰ੍ਹਾਂ ਖਤਮ ਨਾ ਵੀ ਹੋਵੇ, ਘਟਦੀ ਜ਼ਰੂਰ ਆ, ਨੇੜਤਾ ਵੱਧਦੀ ਆ। ਇਹ ਕਿਉਂਕਿ ਅਲੈਦਗੀ ਦੀ ਭਾਵਨਾ ਹਮੇਸ਼ਾ ਨਿਰਾਸ਼ਤਾ ਚੋਂ ਨਿਕਲਦੀ ਹੈ, ਵਿਤਕਰਿਆਂ ਚੋਂ ਨਿਕਲਦੀ ਹੈ, ਧੱਕੇ ਚੋਂ ਨਿਕਲਦੀ ਹੈ, ਜ਼ੁਲਮ ਚੋਂ ਨਿਕਲਦੀ ਹੈ।
ਜੀ
ਤਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਐਡਰੈਸ ਖੁੱਲ੍ਹੇ ਰੂਪ 'ਚ ਕਰਨੀਆਂ ਚਾਹੀਦੀਆਂ। ਮੇਰਾ ਮੰਨਣਾ ਇਹ ਹੈ ਵਿਅਕਤੀਗਤ ਤੌਰ ਤੇ।
ਜੀ।